ਯੋਗਾ ਦਾ ਮਤਲਬ ਇਹ ਹੈ ਕਿ ਜੇ ਸਵੇਰੇ ਸਵੇਰੇ ਤੁਸੀਂ ਅੱਧਾ ਪੌਣਾ ਘੰਟਾ ਘੰਟਾ ਯੋਗਾ ਲਾ ਕੇ ਫਰੈਸ਼ ਮੂਡ ਦੇ ਵਿੱਚ ਜਾਓਗੇ ਆਪਣੇ ਆਫਿਸ 'ਚ, ਤੁਹਾਡੀ ਕੰਮ ਕਰਨ ਦੀ ਜਿਹੜੀ ਉਹ ਹੈ ਪੋਟੈਂਸ਼ੀਅਲ ਉਹ ਵਧੂਗੀ। ਜੇ ਪੰਜਾਬ ਸਿਹਤਮੰਦ ਰਹੂਗਾ ਤਾਂਹੀਓ ਪੰਜਾਬ ਜਿਹੜਾ ਉਹ ਰੰਗਲਾ ਬਣ ਸਕਦਾ ਹੈ।
ਲੋਕਾਂ ਨੂੰ ਸਿਹਤਮੰਦ ਬਣਾਉਣ ਲਈ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਕ੍ਰਾਂਤੀਕਾਰੀ ਕਦਮ ਚੁੱਕਿਆ ਗਿਆ, ਜਦੋਂ ਸੀਐਮ ਦੀ ਯੋਗਸ਼ਾਲਾ ਦੀ ਸ਼ੁਰੂਆਤ ਕੀਤੀ ਗਈ, ਜੋ ਹੁਣ ਲੋਕ ਲਹਿਰ ਬਣ ਗਈ ਹੈ।
ਮੇਰਾ ਨਾਮ ਮੁਸਕਾਨ ਹੈ, ਮੈਂ ਰਾਮ ਵਿਹਾਰ ਦੀ ਰਹਿਣ ਵਾਲੀ ਹਾਂ। ਯੋਗਾ ਕਰਨ ਆਉਂਦੇ ਹਾਂ ਅਸੀਂ ਇੱਥੇ, ਸਾਨੂੰ ਬਹੁਤ ਅੱਛਾ ਲੱਗਦਾ ਹੈ।
ਮੈਨੂੰ ਬਹੁਤ ਫਾਇਦਾ ਹੋਇਆ ਯੋਗਾ ਕਲਾਸ ਅਟੈਂਡ ਕਰਕੇ। ਫਲੈਕਸੀਬਿਲਟੀ ਬਹੁਤ ਮਿਲਦੀ ਹੈ, ਸਟ੍ਰੈਸ ਦੂਰ ਹੁੰਦਾ ਸਾਡਾ।
ਮਤਲਬ ਸ਼ੂਗਰ ਵਗੈਰਾ ਸੀ, ਮੈਂ ਬੈਠ ਨਹੀਂ ਸਕਦੀ ਸੀ ਜ਼ਮੀਨ 'ਤੇ। ਹੁਣ ਮੇਰੇ ਲੈਗਸ ਵੀ ਠੀਕ ਨੇ, ਮਤਲਬ ਬਹੁਤ ਜ਼ਿਆਦਾ ਫਰਕ ਆ। ਮੈਂ ਤਾਂ ਸਰਕਾਰ ਦਾ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਇਹ ਪ੍ਰੋਗਰਾਮ ਸ਼ੁਰੂ ਕਰਵਾਇਆ।
ਪਹਾੜੀ ਤੇ ਮੈਦਾਨੀ ਇਲਾਕਿਆਂ ਦੇ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਸਤਲੁਜ ਤੇ ਬਿਆਸ ਦਰਿਆਵਾਂ ਦੇ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ। ਇਸੇ ਦੌਰਾਨ ਹੁਣ ਡਿਪਟੀ ਕਮਿਸ਼ਨਰ ਨੇ ਅਧਿਕਾਰੀਆਂ ਨੂੰ ਆਪਣੇ ਨਾਲ ਲੈ ਕੇ ਫਿਰੋਜ਼ਪੁਰ ਜ਼ਿਲ੍ਹੇ ਦੇ ਵੱਖ-ਵੱਖ ਥਾਵਾਂ ਤੇ ਸਤਲੁਜ ਦਰਿਆ ਦੇ ਨਾਲ-ਨਾਲ ਬੰਨਾਂ ਦਾ ਨਿਰੀਖਣ ਕੀਤਾ ਹੈ। ਜੀ ਹਾਂ, ਦੱਸਦੇ ਕਿ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਫਿਰੋਜ਼ਪੁਰ ਤੋਂ, ਜਿੱਥੇ ਕਿ ਫਿਰੋਜ਼ਪੁਰ ਦੀ ਡਿਪਟੀ ਕਮਿਸ਼ਨਰ ਦੇ ਵੱਲੋਂ ਜੋ ਹੈ ਅਧਿਕਾਰੀਆਂ ਨੂੰ ਆਪਣੇ ਨਾਲ ਲੈ ਕੇ ਦਰਿਆਵਾਂ ਦਾ ਜੋ ਹੈ ਬੰਨਾਂ ਦਾ ਨਿਰੀਖਣ ਕੀਤਾ ਗਿਆ। ਤਾਂ ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਜੋ ਹੈ ਮੀਂਹ ਪੈ ਰਿਹਾ ਹੈ, ਬੱਦਲ ਫਟਣ ਦੀਆਂ ਘਟਨਾਵਾਂ ਵੀ ਵਾਪਰ ਰਹੀਆਂ ਨੇ। ਸੋ ਇਸੇ ਕਰਕੇ ਬੰਨਾਂ ਦੇ ਵਿੱਚ ਪਾਣੀ ਆ ਰਿਹਾ ਹੈ ਤੇ ਬੰਨਾਂ ਤੋਂ ਪਰੇ ਪਾਣੀ ਛੱਡੇ ਜਾਣ ਕਾਰਨ ਦਰਿਆਵਾਂ ਦੇ ਪਾਣੀ ਦਾ ਪੱਧਰ ਵੱਧ ਰਿਹਾ ਹੈ। ਇਸੇ ਸਥਿਤੀ ਨੂੰ ਦੇਖਣ ਦੇ ਲਈ ਬੰਨਾਂ ਅਤੇ ਟੋਇਆਂ ਦੀ ਫਿਰੋਜ਼ਪੁਰ ਦੀ ਡਿਪਟੀ ਕਮਿਸ਼ਨਰ ਦੀਪ ਸ਼ਿਖਾ ਸ਼ਰਮਾ ਨੇ ਫਿਰੋਜ਼ਪੁਰ ਜ਼ਿਲ੍ਹੇ ਦੀਆਂ ਵੱਖ-ਵੱਖ ਥਾਵਾਂ ਦਾ ਜਾਇਜ਼ਾ ਲਿਆ ਹੈ। ਡਿਪਟੀ ਕਮਿਸ਼ਨਰ ਫਿਰੋਜ਼ਪੁਰ ਦੇ ਨਾਲ ਡਰੇਨੇਜ ਵਿਭਾਗ ਤੇ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਜੂਦ ਸਨ। ਦੱਸਦੇ ਕਿ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਦੀਪ ਸ਼ਿਖਾ ਸ਼ਰਮਾ ਨੇ ਕਿਹਾ ਕਿ ਕਈ ਥਾਵਾਂ ਉੱਤੇ ਕਮੀਆਂ ਪਾਈਆਂ ਗਈਆਂ ਹਨ ਤੇ ਮੈਂ ਤੁਰੰਤ ਅਧਿਕਾਰੀਆਂ ਨੂੰ ਕਮੀਆਂ ਨੂੰ ਦੂਰ ਕਰਨ ਅਤੇ ਟੋਇਆਂ ਨੂੰ ਮਜ਼ਬੂਤ ਬਣਾਉਣ ਦੇ ਨਿਰਦੇਸ਼ ਦਿੱਤੇ ਨੇ। ਤੁਹਾਨੂੰ ਦੱਸਦੇ ਕਿ ਲਗਾਤਾਰ ਜੋ ਮੀਂਹ ਪੈ ਰਿਹਾ ਹੈ ਹਿਮਾਚਲ ਦੇ ਵਿੱਚ, ਪੰਜਾਬ ਦੇ ਵਿੱਚ, ਤਾਂ ਇਸ ਕਰਕੇ ਕਈ ਡੈਮਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ। ਪ੍ਰਸ਼ਾਸਨ ਦੇ ਵੱਲੋਂ ਵੀ ਲਗਾਤਾਰ ਜਿਹੜਾ ਅਲਰਟ ਜਾਰੀ ਕੀਤੇ ਜਾ ਰਹੇ ਨੇ, ਐਡਵਾਈਜ਼ਰੀ ਜਾਰੀ ਕੀਤੀ ਜਾ ਰਹੀ ਹੈ ਲੋਕਾਂ ਦੇ ਲਈ ਜਿਹੜੇ ਕਿ ਨਦੀ ਨਾਲਿਆਂ ਦੇ ਕੋਲ ਰਹਿੰਦੇ ਨੇ, ਦਰਿਆਵਾਂ ਦੇ ਕੋਲ ਰਹਿੰਦੇ ਨੇ। ਸੋ ਉਹਨਾਂ ਦੇ ਲਈ ਖਾਸ ਤੌਰ ਤੇ ਜੋ ਹੈ ਐਡਵਾਈਜ਼ਰੀ ਜਾਰੀ ਕੀਤੀ ਜਾ ਰਹੀ ਹੈ ਕਿ ਇਹ ਲੋਕ ਜੋ ਹੈ ਇਹਨਾਂ ਇਲਾਕਿਆਂ ਤੋਂ ਦੂਰ ਰਹਿਣ। ਨੀਵੇਂ ਇਲਾਕੇ ਜਿਹੜੇ ਨੇ ਖਾਸ ਤੌਰ ਤੇ ਉਹਨਾਂ ਨੂੰ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਨਦੀ ਨਾਲਿਆਂ ਤੋਂ ਦੂਰ ਰਿਹਾ ਜਾਵੇ ਤੇ ਸੁਰੱਖਿਅਤ ਥਾਵਾਂ ਤੇ ਜਾਣ ਦੀ ਅਪੀਲ ਕੀਤੀ ਗਈ ਹੈ। ਇਸੇ ਵਿਚਾਲੇ ਸੋ ਸਾਰੇ ਹੀ ਵਿਭਾਗਾਂ ਨੂੰ ਜੋ ਹੈ ਅਲਰਟ ਤੇ ਰਹਿਣ ਦੇ ਲਈ ਕਿਹਾ ਗਿਆ ਤੇ ਇਹ ਵੀ ਕਿਹਾ ਗਿਆ ਪ੍ਰਸ਼ਾਸਨ ਦੇ ਵੱਲੋਂ, ਬੀਬੀਐਮਬੀ ਦੇ ਵੱਲੋਂ ਖਾਸ ਤੌਰ ਉੱਤੇ ਕਿ ਜਿੰਨੇ ਵੀ ਇਲਾਕੇ ਨੇ ਜਿੱਥੇ ਕਿ ਹੜ੍ਹ ਆ ਸਕਦਾ ਹੈ, ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਹੁੰਦੇ ਨੇ, ਉਹਨਾਂ ਦੇ ਵਿੱਚ ਜਿਹੜੇ ਵੱਡੇ ਅਧਿਕਾਰੀ ਨੇ ਉਹ ਜਾ ਕੇ ਜਾਇਜ਼ਾ ਲੈਣ ਸਥਿਤੀ ਦਾ ਤੇ ਇਹ ਵੀ ਦੇਖਣ ਕਿ ਜੇਕਰ ਕਿਸੇ ਵੀ ਤਰੀਕੇ ਦੀ ਕੋਈ ਕਮੀ ਹੈ, ਜੇਕਰ ਹੜ੍ਹ ਆਉਂਦਾ ਹੈ, ਪਾਣੀ ਆਉਂਦਾ ਹੈ, ਤਾਂ ਫਿਰ ਉਸ ਨੂੰ ਕਿਵੇਂ ਨਜਿੱਠਿਆ ਜਾਵੇਗਾ ਤੇ ਇਹ ਤਿਆਰੀਆਂ ਪਹਿਲੇ ਤੋਂ ਹੀ ਕੀਤੀਆਂ ਜਾਣ। ਸੋ ਇਸੇ ਦੇ ਮੱਦੇਨਜ਼ਰ ਹੁਣ ਫਿਰੋਜ਼ਪੁਰ ਡੀਸੀ ਦੇ ਵੱਲੋਂ ਜੋ ਹੈ ਇਹ ਪੂਰੀ ਸਥਿਤੀ ਦਾ ਜਾਇਜ਼ਾ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਹਿਮਾਚਲ ਦੇ ਵਿੱਚ ਵੀ ਬੱਦਲ ਫਟਿਆ ਹੈ, ਕਿੰਨੌਰ ਦੇ ਵਿੱਚ ਕਾਫੀ ਤਬਾਹੀ ਦੇਖਣ ਨੂੰ ਮਿਲੀ। ਉੱਥੇ ਹੀ ਉੱਤਰਕਾਸ਼ੀ ਦੇ ਵਿੱਚ ਸਭ ਤੋਂ ਵੱਡਾ ਜੋ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲਿਆ, ਜਿੱਥੇ ਉੱਤਰਕਾਸ਼ੀ ਦੇ ਧਰਾਲੀ ਦੇ ਵਿੱਚ ਬੱਦਲ ਫਟਿਆ। ਬੀਤੇ ਦਿਨ ਦੋ ਲੋਕਾਂ ਦੀ ਉਸ ਦੇ ਵਿੱਚ ਮੌਤ ਹੋਣ ਦੀ ਖਬਰ ਸਾਹਮਣੇ ਆਈ ਤੇ ਉਸ ਤੋਂ ਬਾਅਦ ਚਾਰ ਲੋਕਾਂ ਦੀ ਮੌਤ ਹੋ ਗਈ ਤੇ ਕਈ ਲੋਕ ਅਜੇ ਵੀ ਲਾਪਤਾ ਦੱਸੇ ਜਾ ਰਹੇ ਨੇ। ਸੋ ਇਹ ਤਮਾਮ ਜੋ ਸਥਿਤੀ ਇਸ ਵੇਲੇ ਦੇਖਣ ਨੂੰ ਮਿਲ ਰਹੀ ਹੈ, ਇਸੇ ਦੇ ਮੱਦੇਨਜ਼ਰ ਜੋ ਹਿਮਾਚਲ ਦੇ ਵਿੱਚ ਤਬਾਹੀ ਦਾ ਮੰਜ਼ਰ ਇਸ ਵੇਲੇ ਦੇਖਣ ਨੂੰ ਮਿਲ ਰਿਹਾ ਹੈ। ਸੋ ਹੁਣ ਪੰਜਾਬ ਦੇ ਵਿੱਚ ਅਲਰਟ ਜਾਰੀ ਹੋ ਗਿਆ ਹੈ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੋ ਹੈ ਅਲਰਟ ਜਾਰੀ ਹੋਇਆ ਹੈ, ਕਿਉਂਕਿ ਦੱਸਦੇ ਕਿ ਹਾਲ ਹੀ ਦੇ ਵਿੱਚ ਜੋ ਹੈ ਬੀਬੀਐਮਬੀ ਦੇ ਵੱਲੋਂ ਪੌਂਗ ਡੈਮ ਤੋਂ ਵੀ ਪਾਣੀ ਛੱਡੇ ਜਾਣ ਦੀ ਗੱਲ ਕਹੀ ਗਈ ਹੈ। ਅੱਜ ਪੌਂਗ ਡੈਮ ਤੋਂ ਵੀ ਪਾਣੀ ਛੱਡਿਆ ਜਾਣਾ ਹੈ। ਸੋ ਇਸੇ ਕਰਕੇ ਜੋ ਹੈ ਜਿੰਨੇ ਵੀ ਆਲੇ ਦੁਆਲੇ ਦੇ ਪਿੰਡ ਨੇ, ਆਲੇ ਦੁਆਲੇ ਦੇ ਇਲਾਕੇ ਨੇ ਜੋ ਕਿ ਪ੍ਰਭਾਵਿਤ ਹੋ ਸਕਦੇ ਨੇ, ਸੋ ਉਹਨਾਂ ਦੇ ਵਿੱਚ ਜੋ ਹੈ ਵੱਖ-ਵੱਖ ਵਿਭਾਗਾਂ ਨੂੰ ਸਥਿਤੀ ਦਾ ਜਾਇਜ਼ਾ ਲੈਣ ਦੇ ਲਈ ਕਿਹਾ ਗਿਆ ਹੈ ਤੇ ਲੋਕਾਂ ਨੂੰ ਜੋ ਹੈ ਸਾਵਧਾਨੀ ਵਰਤਣ ਦੇ ਲਈ ਕਿਹਾ ਗਿਆ ਹੈ। ਸੋ ਹੁਣ ਇਸੇ ਸਾਰੀਆਂ ਚੀਜ਼ਾਂ ਨੂੰ ਜੋ ਹੈ ਧਿਆਨ ਦੇ ਵਿੱਚ ਰੱਖਦੇ ਹੋਏ ਡੀਸੀਆਂ ਦੇ ਵੱਲੋਂ ਜੋ ਹੈ ਲਗਾਤਾਰ ਜੋ ਹੈ ਨਿਰੀਖਣ ਕੀਤਾ ਜਾ ਰਿਹਾ ਹੈ, ਜਿਹੜੇ ਵੀ ਬੰਨ੍ਹ ਨੇ ਉਹ ਮਜ਼ਬੂਤ ਹੋਣ। ਤਾਂ ਇਸੇ ਕਰਕੇ ਜੋ ਹੈ ਹੁਣ ਫਿਰੋਜ਼ਪੁਰ ਦੇ ਵਿੱਚ ਵੀ ਡਿਪਟੀ ਕਮਿਸ਼ਨਰ ਦੀਪਸ਼ਿਖਾ ਸ਼ਰਮਾ ਦੇ ਵੱਲੋਂ ਜੋ ਹੈ ਇਹ ਦੌਰਾ ਕੀਤਾ ਗਿਆ। ਉਹਨਾਂ ਨੇ ਦੇਖਿਆ ਕਿ ਜਿਹੜੇ ਬੰਨ੍ਹ ਨੇ ਉਹ ਕਿੰਨੇ ਕੁ ਮਜ਼ਬੂਤ ਨੇ, ਕਿ ਜੇਕਰ ਇੱਥੇ ਪਾਣੀ ਆ ਜਾਂਦਾ ਹੈ, ਹੜ੍ਹ ਆ ਜਾਂਦਾ ਹੈ, ਤਾਂ ਫਿਰ ਕਿਵੇਂ ਦੀ ਸਥਿਤੀ ਹੋਵੇਗੀ, ਕਿ ਇੱਥੇ ਨਜਿੱਠ ਲਿਆ ਜਾਵੇਗਾ ਉਸ ਪਾਣੀ ਦੇ ਨਾਲ। ਸੋ ਇਹ ਪੂਰੀ ਸਥਿਤੀ ਤੇ ਜੋ ਹੈ ਜਾਇਜ਼ਾ ਡੀਸੀ ਦੇ ਵੱਲੋਂ ਲਿਆ ਗਿਆ ਹੈ ਤੇ ਨਾਲ ਹੀ ਨਾਲ ਜਿਹੜੀਆਂ ਕਮੀਆਂ ਉਹਨਾਂ ਨੇ ਦੇਖੀਆਂ ਉਸ ਨੂੰ ਵੀ ਜਲਦ ਤੋਂ ਜਲਦ ਪੂਰਾ ਕੀਤੇ ਜਾਣ ਦੀ ਗੱਲ ਕਹੀ ਗਈ ਹੈ।
ਜੀ ਮੈਡਮ, ਤੁਸੀਂ ਅੱਜ ਇੱਥੇ ਪਿੰਡ ਆਏ ਆ, ਕੀ ਮਤਲਬ ਕੀ ਸਿਚੁਏਸ਼ਨ?
ਇੱਥੇ ਜੀ ਰੁਕਣੇ ਵਾਲਾ ਪੁਆਇੰਟ ਸਾਡਾ ਜ਼ਿਲ੍ਹੇ ਦਾ ਬਹੁਤ ਕ੍ਰਿਟੀਕਲ ਪੁਆਇੰਟ ਹੈ, ਜਿਹੜਾ ਦੋ ਹਜ਼ਾਰ ਤੇਈ ਦੇ ਹੜ੍ਹ ਆਏ ਸੀ ਉਸ ਵੇਲੇ ਵੀ ਇੱਥੇ ਬ੍ਰੀਚ ਹੋਈ ਸੀ, ਤਾਂ ਉਹੀ ਦੇਖਣ ਆਏ ਸੀ ਤੇ ਥੋੜ੍ਹੀ ਕਮੀਆਂ ਇੱਥੇ ਪਾਈ ਗਈਆਂ, ਜਿਹੜੇ ਅੱਜ ਡਰੇਨੇਜ ਡਿਪਾਰਟਮੈਂਟ ਤੇ ਆਪਣਾ ਬੀਡੀਪੀਓ ਸਾਹਿਬ ਤੇ ਐਸਡੀਐਮ ਸਾਹਿਬ ਨੂੰ ਕਿਹਾ ਹੈ ਕਿ ਉਹ ਇਮੀਡੀਏਟਲੀ ਆਪਣਾ ਕੰਮ ਇੱਥੇ ਸ਼ੁਰੂ ਕਰਾਉਣ।
ਜੀ ਜੀ
ਅ, ਲੋਕਾਂ ਦੀ ਡਿਮਾਂਡ ਇੱਥੇ ਹੈ ਕਿ ਜਿਹੜੇ ਸਟੱਡ ਆਲਰੇਡੀ ਹੈ, ਬ- ਭਾਵੇਂ ਗੱਟਾਂ ਦੇ ਹੀ ਸਟੱਡ ਹੈ, ਉਹਨਾਂ ਦੀ ਸਟਰੈਂਥਨਿੰਗ ਦੀ ਲੋੜ ਹੈ, ਉਹ 'ਚ ਦਿਖ ਵੀ ਰਹੀ ਹੈ।
ਜੀ।
ਤਾਂ ਇਹ ਡਾਇਰੈਕਸ਼ਨ ਕੀਤੀ ਗਈ ਹੈ ਕਿ ਸ਼ਾਮ ਤੋਂ ਹੀ ਅੱਜ ਕੰਮ ਸ਼ੁਰੂ ਕਰਕੇ ਤੇ within next forty eight to seventy two hours ਇਹਨੂੰ ਮੁਕੰਮਲ ਕਰਨਾ ਚਾਹੀਦਾ ਹੈ।
ਜੀ।
ਤੇ ਤਹਿਸੀਲਦਾਰ ਤੇ ਐਸਡੀਓ ਡਰੇਨੇਜ ਦੀ ਇੱਥੇ ਸਪੈਸੀਫਿਕ ਡਿਊਟੀ ਲਾਈ ਜਾਂਦੀ ਹੈ ਕਿ ਉਹ ਇੱਥੇ ਹਾਜ਼ਰ ਰਹਿ ਕੇ ਇੰਸ਼ੋਰ ਕਰਨਗੇ।
ਜੀ।